ਜਲਾਲਪੁਰ ਪਿੰਡ ਹੈ ਜੀ ਸਾਡਾ।
ਨਾਂ ਕੀ ਹੈ?
ਲਖਵੀਰ ਸਿੰਘ।
ਕੀ ਮਾਮਲਾ, ਕਿਸ ਤਰ੍ਹਾਂ ਧੋਖੇਧੜੀ?
ਮਾਮਲਾ ਜੀ, ਸਾਡੀ 4 ਕਰੋੜ ਦੀ ਠੱਗੀ ਵੱਜ ਗਈ ਸਾਡੀ। ਉਹ ਜੀ ਅਸੀਂ ਪੈਸੇ ਲੈਣੇ ਦੇ 80 ਲੱਖ ਰੁਪਏ ਬੰਦੇ ਤੋਂ। ਹਾਂਜੀ, ਉਹ ਪੈਸਿਆਂ ਕਰਕੇ ਅਮਨ ਢੋਟ ਕਹਿੰਦਾ ਮੈਂ ਫੈਸਲਾ ਕਰਾ ਦਿੰਦਾ। ਉਹ ਫੈਸਲਾ ਕਰਾਉਣ ਦੇ ਵਜੋਂ ਜੀ 4.5 ਕਿੱਲੇ ਲੈ ਗਿਆ ਅਮਨ ਢੋਟ, 4.75 ਕਿੱਲੇ, 12, 22 ਵਿੱਘੇ 17 ਵਿੱਚ। ਹਾਂਜੀ, ਉਹ ਲੈ ਗਿਆ ਜੀ ਧੋਖੇ ਨਾਲ।
ਅੱਛਾ।
ਹਾਂਜੀ।
ਤੇ ਕਿਸ ਤਰ੍ਹਾਂ ਧੋਖਾ ਹੋਇਆ? ਧੋਖਾ ਕਿਸ ਤਰ੍ਹਾਂ ਦਾ?
ਧੋਖਾ ਇਸ ਤਰ੍ਹਾਂ ਹੋਇਆ ਜੀ, ਉਹ ਕਹਿੰਦਾ ਮੈਂ ਪੈਸੇ ਕਢਾ ਦਿੰਦਾ ਤੁਹਾਡੇ। ਕਹਿੰਦਾ ਪੈਸੇ ਤਾਂ ਉਸ ਬੰਦੇ ਕੋਲ ਹੈ ਨਹੀਂ। ਮੈਂ ਕਿਹਾ ਹਾਂਜੀ, ਹੋਰ ਕੀ ਹੈ? ਕਹਿੰਦਾ ਵੀ ਜੀ ਉਹਦੇ ਕੋਲ ਜ਼ਮੀਨ ਪਈ ਹੈ, ਉਹਦੇ ਸਾਲੇ ਦਾ ਕਿੱਲਾ, ਵੀ ਉਹ ਆਪਸ 'ਚ ਜਿਵੇਂ ਮਰਜ਼ੀ ਨਿਬੇੜਨ, ਵੀ ਤੈਨੂੰ ਕਿੱਲਾ ਦੇ ਦਿੰਦਾ ਸਨੌਰ।
ਅੱਛਾ।
ਉਹਦੀ ਨਕਲੀ ਫਰਦ ਲਾ ਕੇ ਉੱਪਰ ਨਕਲ ਕਰਕੇ ਨਾ, ਮੈਂ ਕਹਿੰਦਾ ਵੀ ਤੂੰ ਨਹੀਂ ਜਾਣਾ ਨਾਲ, ਜੇ ਤੂੰ ਗਿਆ ਫਿਰ ਤਾਂ ਕੰਮ ਵਿਗੜ ਜਾਏਗਾ। ਘਰਦਿਆਂ ਨੂੰ ਲੈ ਗਿਆ, ਇਹਨਾਂ ਦੇ ਨਾਂ ਜ਼ਮੀਨ ਸੀ। ਉੱਥੇ ਪਹਿਲਾਂ ਇਹਨੂੰ ਪਾਣੀ 'ਚ ਕੁਝ ਪਿਲਾਇਆ ਤਾਂ ਦਿਮਾਗ ਆਊਟ ਹੋ ਗਿਆ। ਤੇ ਫਿਰ ਉਸ ਤੋਂ ਬਾਅਦ ਸਾਈਨ ਕਰਾ ਕੇ ਅੰਦਰ ਫੋਟੋ ਕਰਾਤੀ ਜੀ, ਸਾਡੇ ਵਾਲੀ ਜ਼ਮੀਨ ਨਾਂ ਕਰਾ ਗਿਆ।
ਅੱਛਾ।
5 ਕਿੱਲੇ।
ਤੁਹਾਨੂੰ ਕਿੰਨੇ ਟਾਈਮ ਬਾਅਦ ਪਤਾ ਲੱਗਿਆ?
ਸਾਨੂੰ ਇੱਕ ਮਹੀਨੇ ਬਾਅਦ ਜੀ, ਅਸੀਂ ਕੋਈ ਗੌਰ ਨਹੀਂ ਕੀਤੀ।
ਕਿਵੇਂ ਪਤਾ ਲੱਗਿਆ?
ਸਾਨੂੰ ਉਹ ਵੇਚਣ ਲੱਗ ਗਏ ਜੀ ਜ਼ਮੀਨ।
ਅੱਛਾ।
ਹਾਂਜੀ, ਵੇਚਣ ਲੱਗਿਆ ਜੀ, ਆਪਣੇ ਬੰਦੇ ਕੋਲ ਕਿਸੇ ਕੋਲ ਚਲੇ ਗਿਆ ਵੀ ਇਹ ਜ਼ਮੀਨ ਵਿਕਾਊ ਹੈ। ਹਾਂਜੀ, ਹਾਂਜੀ।
ਅੱਛਾ ਜੀ।
ਹਾਂਜੀ, ਹਾਂਜੀ, ਅਸੀਂ ਫੇਰ ਸਾਨੂੰ ਪਤਾ ਲੱਗਿਆ।
ਤੇ ਹੁਣ ਕੀ ਸ਼ਿਕਾਇਤਾਂ ਕਿੱਥੇ ਕਿੱਥੇ ਪਾਈਆਂ?
ਅਸੀਂ ਐਸਪੀ ਸਿਟੀ ਤੇ ਪਾਈ ਵੀ ਹੈ। ਅੱਜ ਅਸੀਂ ਮੁੱਖ ਮੰਤਰੀ, ਮਾਨਯੋਗ ਮੁੱਖ ਮੰਤਰੀ ਕੋਲ ਸਾਨੂੰ ਆਸ ਹੈ ਵੀ ਸਾਡਾ ਮਸਲਾ ਹੱਲ ਹੋਏਗਾ। ਜੇਕਰ ਸਾਡਾ ਕੋਈ ਮਸਲਾ ਨਹੀਂ ਹੱਲ ਹੁੰਦਾ 5 ਦਿਨਾਂ ਵਿੱਚ, ਅਸੀਂ ਫਿਰ ਆਤਮ ਹੱਤਿਆ ਕਰਾਂਗੇ।
ਚਲੋ, ਇਹੋ ਜਿਹਾ ਸਟੈਪ ਤੁਸੀਂ ਨਾ ਚੱਕੋ। ਵੈਸੇ ਤੁਸੀਂ ਮੂਵਮੈਂਟ ਸੰਘਰਸ਼ ਕਰੋ, ਸਰਕਾਰ ਕੋਲ ਗੱਲ ਪਹੁੰਚਾਓ।
ਸਾਡੇ ਕੋਲ ਰਿਹਾ ਹੀ ਕੁਝ ਨਹੀਂ। ਭਾਜੀ, ਸਾਡੇ ਕੋਲ ਰਿਹਾ ਕੱਖ ਨਹੀਂ, ਅਸੀਂ ਕੀ ਕਰਾਂਗੇ? ਜੀ ਕੇ ਵੀ ਅਸੀਂ ਕੀ ਕਰਾਂਗੇ?
ਤੇ ਜਿਹੜਾ ਕੋਈ ਫੁੱਫੜ ਆ, ਉਹ ਕੌਣ ਆ? ਉਹ ਕਿਵੇਂ ਤੁਹਾਨੂੰ ਤੰਗ ਕਰਦਾ?
ਫੁੱਫੜ ਹੈ ਜੀ, ਉਹਦੀ ਹੈਗੀ ਰਿਕਾਰਡਿੰਗ ਹੈ ਚ। ਉਹ ਫੁੱਫੜ ਸਾਨੂੰ ਘੁਮਾਈ ਹੈ ਜੀ ਗੱਲਾਂ 'ਚ। ਉਹ ਪਠਾਣ ਮਾਜਰੇ ਦਾ ਫੁੱਫੜ ਹੈ ਜੀ। ਪਠਾਣ ਮਾਜਰੇ ਦਾ ਫੁੱਫੜ ਹੈ, ਉਹਨੇ ਕਿਹਾ ਵੀ ਟਾਈਮ ਪਾਸ ਕੱਢੀ ਜਾ, ਟਾਈਮ ਕੱਢੀ ਜਾ, 2 ਮਹੀਨੇ ਕੱਢਤੇ ਜੀ ਸਾਡੇ। ਹਾਂਜੀ, ਹਾਂਜੀ, ਫੁੱਫੜ ਤਾਂ ਐ ਘੁਮਾਉਂਦਾ ਗੱਲਾਂ।
ਪਰ ਤੁਹਾਨੂੰ ਵੀ ਲਾਲਚ ਹੋ ਗਿਆ ਸੀ ਨਾ ਵੀ ਚੰਦਨ ਦੇ ਵਿੱਚ ਸਬਸਿਡੀ ਮਿਲੂ, ਲਾਲਚ ਤਾਂ ਤੁਹਾਨੂੰ ਵੀ ਹੋ ਗਿਆ ਸੀ, ਉਹ ਮਰਵਾ ਗਿਆ।
ਦੁਨੀਆ ਫਿਰਦੀ ਲਾਲਚ ਵਾਸਤੇ, ਹੋਰ ਦੁਨੀਆ ਹਰ ਇੱਕ ਨੂੰ ਹੁੰਦਾ ਜੀ, ਹਰ ਇੱਕ ਨੂੰ ਹੁੰਦਾ। ਉਹ ਅਸੀਂ ਕੋਈ ਠੱਗੀ ਤਾਂ ਨਹੀਂ ਕਰੀ। ਉਹ ਤਾਂ ਹਰ ਇੱਕ ਨੂੰ ਹੁੰਦਾ ਲਾਲਚ ਤਾਂ, ਉਹ ਠੱਗੀ ਤਾਂ ਨਹੀਂ ਕਰੀ ਭਾਜੀ ਅਸੀਂ।
ਤੁਹਾਨੂੰ ਲੱਗਦਾ ਨਹੀਂ ਵੀ ਇਹੋ ਜਿਹੇ ਲਾਲਚੀ ਬੰਦੇ ਦੇ ਤੁਸੀਂ ਸਰਕਲ 'ਚ ਆ ਕੇ
ਸਾਨੂੰ ਬੰਦੇ ਦਾ ਨਹੀਂ ਪਤਾ ਤਾ, ਅਸੀਂ 8 ਕੁ ਸਾਲ ਹੋ ਗਏ ਉੱਥੇ ਗਏ ਨੂੰ, ਸਾਨੂੰ ਉਹਦੇ ਬਾਰੇ ਅਸੀਂ ਕਿਹੜਾ ਜਾਣਦੇ ਸੀ। ਉਹ ਤਾਂ ਵਿੱਚ ਦਾ ਬੰਦਾ ਸਾਨੂੰ ਲੈ ਗਿਆ, ਸਾਡੇ ਨਾਲ ਡਾਕਾ ਪੈ ਗਿਆ, ਬਸ ਇਹ ਗੱਲ ਹੈ ਬਸ।
ਤੇ MLA ਨੂੰ ਮਿਲੇ ਪਠਾਣ ਮਾਜਰੇ ਨੂੰ?
ਜਾਇਆ ਜੀ 6-7 ਵਾਰ। ਪਹਿਲਾਂ ਅਸੀਂ ਉੱਥੇ ਗਏ ਆ, ਜਲੰਧਰ ਗਏ ਆ। ਜਲੰਧਰ ਦੇ ਬਾਅਦ ਅਸੀਂ ਆਪਣਾ ਉਰੇ ਕੋਠੀ ਜਾਂਦੇ ਰਹੇ। ਜਲੰਧਰ ਕਹਿੰਦਾ ਤਾਂ ਭੈਣੇ ਮੈਂ ਤੇਰੀ ਜ਼ਮੀਨ ਪੱਕਾ ਮੁੜਾਊਂਗਾ, ਟੈਨਸ਼ਨ ਨਾ ਲਓ, ਕੁਛ ਨਹੀਂ ਹੁੰਦਾ। ਤੇ ਉਰੇ ਆ ਕੇ ਕਹਿੰਦਾ ਨਾ ਮੈਨੂੰ ਪ੍ਰੈਸ ਦਾ ਡਰ, ਨਾ ਮੈਨੂੰ ਕਿਸਾਨ ਯੂਨੀਅਨ ਦਾ ਡਰ, ਨਾ ਮੈਨੂੰ ਪੰਚਾਇਤ ਦਾ ਡਰਦਾ, ਮੈਂ ਕਿਸੇ ਤੋਂ ਡਰਦਾ ਹੀ ਨਹੀਂ। ਹਾਂਜੀ, ਕਰ ਲਓ ਜਿਹੜਾ ਕੀ ਕਰਦੇ ਆ।
ਤੇ ਜਿਹਨੇ ਜ਼ਮੀਨ ਖਰੀਦੀ ਹੈ, ਉਹਦਾ ਨਾਂ ਕੀ ਹੈ, ਕਿੱਥੋਂ ਦਾ ਰਹਿਣ ਵਾਲਾ?
ਉਹ ਅਮਨ ਢੋਟ ਸਨੌਰ ਜੀ, ਸਨ ਆਫ ਅਮਰੀਕ ਸਿੰਘ। ਅੱਧ ਵਾਲਾ ਪੀਰ ਹੈ, ਉੱਥੇ ਉਹਦਾ ਮਕਾਨ ਹੈ।
ਜਿਹੜਾ ਤੁਹਾਡੇ ਘਰੇ ਆਉਂਦਾ ਸੀ, ਤੁਹਾਨੂੰ ਭੂਆ ਫੁੱਫੜ ਕਹਿਣ ਲੱਗ ਗਿਆ ਸੀਗਾ, ਉਹ ਕੌਣ ਬੰਦਾ?
ਉਹ ਅਮਨ ਢੋਟ ਹੀ ਸੀ, ਇਹ ਗੁੰਡਾ। ਹਾਂਜੀ।
ਇਹ ਕੀ ਸੀ, ਪ੍ਰਾਪਰਟੀ ਡੀਲਰ ਹੈ?
ਇਹ ਗੁੰਡਾ ਜੀ ਬਸ।
ਨਹੀਂ, ਗੁੰਡਾ ਤਾਂ ਸਿੱਧਾ ਆਪਾਂ ਨਹੀਂ ਕਰ ਸਕਦੇ। ਧੋਖਾਧੜੀ ਜਿਹਨੇ ਕੀਤੀ, ਹੋਰ ਕੰਮ ਕਰ ਕੀ ਕਰਦਾ?
ਇਹ ਧੋਖਾਧੜੀ ਇਹ ਕਰਦਾ ਜੀ, ਪਲਾਟ ਦੱਬ ਲਏ ਕਿਸੇ ਦਾ, ਜ਼ਮੀਨ
ਇਹ ਵੀ MLA ਦੇ ਬੰਦਿਆਂ ਨਾਲ ਮਿਲਿਆ ਹੋਇਆ?
MLA ਦਾ ਭਰਾ ਬਣਿਆ ਹੋਇਆ ਜੀ ਇਹ।
ਦਫ਼ਤਰ ਹੈ।
ਸਟੇਜ ਤੇ ਕਹਿੰਦਾ MLA ਸਾਹਿਬ, ਅਸੀਂ ਗਏ ਇੱਕ ਦੋ ਪ੍ਰੋਗਰਾਮ 'ਚ ਪਹਿਲਾਂ ਕਿ ਮੇਰਾ ਭਰਾ ਹੈ ਇਹ।
ਦਫ਼ਤਰ ਹੈ ਜੀ ਉਹਨਾਂ ਦਾ।
ਹਾਂਜੀ।
ਅੱਛਾ।
ਹਾਂਜੀ, ਦਫ਼ਤਰ ਆਮ ਆਦਮੀ ਦਾ ਦਫ਼ਤਰ ਸੀਗਾ ਜੀ ਸਨੌਰ।
ਤੇ ਹੁਣ ਤੁਸੀਂ ਮੁੱਖ ਮੰਤਰੀ ਕੋਲ ਕੀ ਮਾਮਲਾ ਉਠਾਓਗੇ?
ਅਸੀਂ ਜੀ ਬੇਨਤੀ ਕਰਾਂਗੇ।
ਤੇ ਨਾਲ ਤੁਸੀਂ ਮਿਲੇ ਆਏ ਉਹਨਾਂ ਦੇ OSD Pannu ਨੂੰ, ਬਲਤੇਜ ਪੰਨੂ ਨੂੰ ਕਹਿੰਦੇ ਮਿਲੇ ਆਏ?
ਹਾਂਜੀ, ਉੱਥੇ ਵੀ ਆਹ ਮਿਲੇ ਨਹੀਂ, ਮਿਲੇ ਨਹੀਂ।
ਮਿਲ ਕੇ ਆਉਣਾ।
ਮਿਲਾਂਗੇ ਜੀ।
ਅੱਛਾ, ਤੁਹਾਡਾ ਨਾਂ ਕੀ ਹੈ?
ਲਖਵੀਰ ਸਿੰਘ।
ਤੁਹਾਡਾ ਕੀ ਨਾਂ?
ਬਲਜੀਤ ਕੌਰ।
ਅੱਛਾ, ਇਹ ਦੱਸੋ ਵੀ ਤੁਸੀਂ ਕਹਿੰਦੇ ਮੈਨੂੰ ਕੁਛ ਚਾਹ ਵਿੱਚ ਪਿਲਾਤਾ ਜਾਂ ਪਾਣੀ 'ਚ ਪਿਲਾ, ਹਾਂ, ਕੀ ਸੀਗਾ, ਕੋਈ ਲੱਗਿਆ?
ਮਤਲਬ ਜਦ ਮੈਨੂੰ ਘਰਾਂ ਤੋਂ ਲੈ ਗਏ, ਉਹ ਭੈਣ ਬੈਠੀ ਮੇਰੀ ਗੁਆਂਢਣ, ਕਹਿੰਦੀ ਉਹਨੂੰ ਵੀ ਲੈ ਕੇ ਨਹੀਂ ਜਾਣਾ, ਵੀ ਇਕੱਲੀ ਜਾਣਾ ਕਹਿੰਦਾ। ਵੀ ਉਹ ਜਿਹੜਾ ਮੁੰਡਾ ਕਹਿੰਦਾ ਸੀ ਵੀ ਆਂਟੀ ਅਸੀਂ ਅੰਕਲ ਨੂੰ ਤਾਂ ਨਹੀਂ ਨਾਲ ਲੈਂਦੇ, ਵੀ ਤੇਰੇ ਨਾਂ ਕਿੱਲਾ ਕਰਾ ਦਾਂਗੇ ਅਸੀਂ।
ਅੱਛਾ।
ਚੱਲ ਹੁੰਦੇ ਹਵਾਂਦੇ ਉਹਨਾਂ ਨੇ ਮੇਰੇ ਤੋਂ ਗੱਡੀ 'ਚ ਮੇਰੇ ਤੋਂ ਦਸਤਖਤ ਕਰਾ ਲਏ। ਉੱਪਰ ਉਹ ਪੇਜ ਤੀ ਸਨੌਰ ਵਾਲੇ ਕਿੱਲੇ ਦਾ, ਉੱਪਰ ਪੇਜ ਤੀ, ਹੇਠ ਮੈਂ ਦੇਖਿਆ ਕੁਛ ਨਹੀਂ, ਉੱਪਰਲਾ ਉੱਪਰਲਾ ਪੇਜ। ਕਹਿੰਦੇ ਹਾਂ ਇਹ ਸਨੌਰ ਵਾਲੇ ਕਿੱਲੇ ਦੀ ਰਜਿਸਟਰੀ, ਅੰਦਰ ਜਾ ਕੇ ਮੇਰੇ ਤੋਂ ਫੋਟੋ ਕਰਾ ਲਈ ਉਹਨਾਂ ਨੇ।
ਜਦੋਂ ਆਪਾਂ ਰਜਿਸਟਰੀ ਕਰਾਉਣੇ, ਆਪਾਂ ਨੂੰ ਲਿਖ ਕੇ ਦੇਣਾ ਪੈਂਦਾ ਵੀ ਸਾਰੀ ਪੇਮੈਂਟ ਆ ਗਈ, ਉਹ ਤੁਸੀਂ ਪੜ੍ਹਿਆ ਨਹੀਂ ਫਿਰ?
ਨਾ ਜੀ, ਕੋਈ ਪੇਮੈਂਟ ਨਾ ਪੁੱਛਿਆ ਜੀ।
ਪੁੱਛਿਆ ਹੀ ਨਹੀਂ ਜੀ। ਕੁਛ ਨਹੀਂ ਪੁੱਛਿਆ। ਇਹ ਤਾਂ ਉੱਥੇ ਹੀ ਰੌਲਾ ਪੈ ਜਾਣਾ ਸੀ।
ਪੁੱਛਿਆ ਨਹੀਂ ਜੀ, ਨਾ ਕੋਈ ਪੇਮੈਂਟ ਦੇਈ ਜੀ ਸਾਨੂੰ।
ਤਹਿਸੀਲਦਾਰ ਨੇ ਪੁੱਛਿਆ ਨਹੀਂ।
ਤੇ ਜਿਹੜੀ ਤੁਸੀਂ ਕਹਿ ਰਹੇ ਹੋ ਜਿਹੜੀ ਪਾਵਰ ਆਫ ਅਟਾਰਨੀ ਤਾਂ ਲੈ ਲਈ, ਜਿਹੜਾ ਤੁਸੀਂ ਕਹਿੰਦੇ ਪੈਸੇ ਕਮਾਉਂਦਾ ਰਿਹਾ, ਤੁਹਾਡੇ ਖਾਤੇ 'ਚ ਪਾ ਤੇ ਕਢਾ ਲਏ, ਉਹ ਕੀ ਮਾਮਲਾ ਸੀ?
ਪਾਵਰ ਅਟਾਰਨੀ ਲਈ ਹੈ ਜੀ, ਪਾਵਰ ਅਟਾਰਨੀ। ਇਹ ਮਾਮਲਾ ਚੰਦਨ ਦਾ ਸੀਗਾ ਜੀ। ਕਹਿੰਦਾ ਚੰਦਨ ਦੀ ਸਬਸਿਡੀ ਇੱਕ ਵਾਰੀ ਆਪਾਂ ਨੂੰ ਪੱਕੇ ਦਿਖਾਣੇ ਨੇ। ਅਸੀਂ ਭੋਲੇ ਇਸਤਰੀ ਰਾਏ ਵੀ ਚਲੋ ਪੱਕੇ ਪੈਸੇ ਸਾਨੂੰ ਕਿਹਾ ਕਢਾ ਕੇ ਅਸੀਂ ਦੇ ਆਂਦੇ ਤੇ ਅਸੀਂ ਦੇਖੋ ਜੀ ਇਮਾਨਦਾਰੀ ਹੈ ਨਹੀਂ, ਬੰਦਾ ਪਾਉਂਦਾ ਤਾਂ ਅਸੀਂ ਰੋਕ ਲੈਂਦੇ 14 ਲੱਖ, ਅਸੀਂ ਦੇ ਆਏ ਕਢਾ ਕੇ।
ਅੱਛਾ।
ਹਾਂਜੀ।
ਕਿੰਨੇ ਪੈਸੇ ਪਾਤੇ ਉਹਨੇ?
14 ਲੱਖ ਰੁਪਏ ਪਾਉਂਦਾ ਤਾ ਜੀ, 14 ਇੱਕ ਵਾਰੀ ਪਾਇਆ, 9 ਉਹੀ ਪੈਸੇ ਬਾਰ-ਬਾਰ ਪਾ, ਤਿੰਨ ਵਾਰੀ ਪਾਏ ਜੀ ਉਹਨੇ।
ਤੇ ਰਜਿਸਟਰੀ ਤੁਹਾਡੇ ਹੱਥ 'ਚ ਆ ਗਈ ਹੁਣ, ਦੇਖੀ ਤੁਸੀਂ?
ਕਿਹੜੀ ਜੀ?
ਰਜਿਸਟਰੀ ਜਿਹੜੀ ਤੁਹਾਡੀ ਜ਼ਮੀਨ ਖਰੀਦੀ ਹੈ।
ਹਾਂਜੀ, ਹਾਂਜੀ, ਸਾਡੀ ਹੈਗੀ।
ਉਹ 'ਚ ਕਿਸ ਤਰ੍ਹਾਂ, ਕਿੰਨੀ ਅਮਾਉਂਟ ਕਿਹਾ, ਕੀ ਕਿਹਾ?
ਆਹ ਦੇਖੋ। ਉਹ ਕਿੰਨੇ ਦੀ? 34 ਲੱਖ ਹੈ ਜੀ।
ਨਹੀਂ, ਟੋਟਲ ਜ਼ਮੀਨ 34 ਲੱਖ ਦੀ?
ਹਾਂ, ਉਹ ਜ਼ਮੀਨ ਤਾਂ 75 ਲੱਖ ਦੀ ਹੈ ਜੀ, ਤਾਂ ਹੀ ਉਰੀ ਤਾਂ
75 ਲੱਖ ਏਕੜ ਹੈ।
75 ਲੱਖ ਦੀ ਮੰਨਦੇ ਜੀ, 15 ਲੱਖ ਰੁਪਏ ਕਿੱਲਾ ਤੇ ਸਰਕਾਰੀ।
ਅੱਛਾ, ਉਹਨੇ 34 ਦੀ ਰਜਿਸਟਰੀ ਕਰਾਈ?
ਹਾਂਜੀ, ਉਹਨੇ 34 ਚ।
ਅੱਛਾ।
ਹਾਂਜੀ।
ਤੇ ਇਹਦੇ ਬਾਰੇ ਕੀ ਹੁੰਦਾ, ਮਾਲ ਮਹਿਕਮੇ ਦੇ ਵਿੱਚ ਸ਼ਿਕਾਇਤ ਕਰਨੀ ਹੁੰਦੀ, ਚਾਹੇ DC ਨੂੰ ਕਰੋ ਜਾਂ SDM ਨੂੰ ਕਰੋ, ਉਹਨਾਂ ਨੂੰ ਵੀ ਸ਼ਿਕਾਇਤ ਕੀਤੀ ਤੁਸੀਂ?
ਨਹੀਂ ਜੀ, ਹੱਲ ਨਹੀਂ ਅਸੀਂ ਕੀਤੀ।
ਅੱਛਾ, ਕਿਸੇ ਵਕੀਲ ਨਾਲ?
ਹੱਲ ਤਾਂ ਇਹ ਸਾਨੂੰ ਨਾ ਫੁੱਫੜੇ ਲਿਜਾਈ ਜਾ ਰਿਹਾ ਜੀ, ਮਹੀਨਾ ਹੋ ਗਿਆ, ਫੁੱਫੜੇ ਦੇ ਰਿਹਾ ਜੀ ਸਾਨੂੰ ਗੇੜੇ। ਹਾਂ ਵੀ ਮੈਂ ਕਰਾ ਦੂੰਗਾ ਕਾਕਾ, ਮੈਂ ਕਰਾ ਦੂੰਗਾ, ਇਹ ਹੈ, ਉਹ ਹੈ, ਵਿੱਚ ਰਿਸ਼ਤੇਦਾਰ ਸੀਗੇ ਜਾਣ ਪਛਾਣ ਇੱਕ ਦੋ ਤੇ।
ਪਰ ਫੁੱਫੜ ਦੇ MLA ਦੇ ਤਾਂ ਕੋਈ ਨੁਕਸ ਨਹੀਂ, ਨੁਕਸ ਤਾਂ ਜਿਹਨੇ ਧੋਖਾਧੜੀ ਕੀਤੀ ਹੈ ਉਹ।
MLA ਦਾ ਭਰਾ ਜੀ, ਉਹ ਤਾਂ ਫਿਰ ਸਾਨੂੰ ਉੱਥੇ ਜਲੰਧਰ ਕਹਿੰਦਾ ਮੈਂ ਵਾਪਸ, ਮੈਨੂੰ ਪੱਕਾ ਪਤਾ ਵੀ ਇਹਨਾਂ ਠੱਗੀ ਕਰੀ ਹੈ। ਹੁਣ ਵਰਲਡ ਬਦਲਦੇ ਜੀ, ਹੁਣ ਜ਼ਬਾਨ ਬਦਲਦੀ। ਨੁਕਸ ਤਾਂ ਇਹ ਹੈ ਨਾ ਕਿ ਉਹ ਸਾਡਾ MLA ਹੈ, ਦੇਖੋ ਹਨਾ, 99 ਦਾ, ਤੇ ਉਹਨੂੰ ਉੱਥੇ ਚਕਸਾਈ ਕਿਉਂ ਨਹੀਂ ਕਰਨੀ? ਪੁਲਿਸ ਨੂੰ ਤਾਂ ਦੂਏ ਲੋਟ ਫੋਨ ਕਰ ਦਿੰਦੇ ਆ ਉਹ।
ਤੇ ਜਿਹੜੀ ਜ਼ਮੀਨ ਤੁਹਾਨੂੰ ਪਤਾ ਲੱਗ ਗਿਆ, ਜ਼ਮੀਨ ਪਤਾ ਲੱਗ ਗਿਆ ਤੁਹਾਡੀ ਖਰੀਦ ਲਈ ਉਹਨਾਂ ਨੇ, ਉਹ ਦੁਬਾਰੇ ਵੇਚਣਾ ਚਾਹੁੰਦੇ ਸੀ, ਉਹ ਕੌਣ ਬੰਦੇ ਖਰੀਦਣਾ ਚਾਹੁੰਦੇ ਸੀ, ਕਿਵੇਂ ਰੁਕੇ ਫਿਰ?
ਵੀ ਕਰਨਾ ਹਾਂਜੀ। ਉਹ ਕਿਸੇ ਨਾ ਜੀ ਗਏ ਸੀਗੇ ਸਾਡੇ ਰਿਸ਼ਤੇਦਾਰਾਂ ਤੇ, ਉਹਨਾਂ ਕੋਲ ਚ ਭੇਜ ਤੇ ਡੀਲਰ ਚਲੇ ਗਏ।
ਅੱਛਾ ਜੀ।
ਉਹ ਕਹਿੰਦੇ ਵੀ ਕਿਹੜੀ ਹੈ ਜ਼ਮੀਨ? ਕਹਿੰਦਾ ਜੀ ਆਹ। ਇਹ ਤਾਂ ਕਹਿੰਦਾ ਸਾਡੇ ਰਿਸ਼ਤੇਦਾਰਾਂ ਦੀ। ਉੱਥੇ ਸਾਨੂੰ ਪਤਾ ਲੱਗਿਆ ਜੀ। ਅਸਲ ਹਾਂ।
ਹੁਣ ਆਉਂਗੇ ਮੁੱਖ ਮੰਤਰੀ ਨੂੰ?
ਅਸੀਂ ਬੇਨਤੀ ਕਰ ਰਹੇ ਹਾਂ ਜੀ ਵੀ ਸਾਨੂੰ ਬਚਾਓ, ਇਹ ਨਹੀਂ ਅਸੀਂ ਕੱਟ ਲਾਂਗੇ 4 ਦਿਨ, ਐ ਨਹੀਂ ਤਾਂ ਅਸੀਂ ਬਸ ਆਤਮ ਹੱਤਿਆ ਕਰਾਂਗੇ, ਆਹ ਲਾਸਟ।
ਆਤਮ ਹੱਤਿਆ ਤਾਂ ਵਾਰ-ਵਾਰ ਨਾ ਕਰੋ, ਤੁਹਾਡੇ ਤੇ ਕੇਸ ਬਣ ਜਾਣਾ, ਇਹ ਗੱਲ ਠੀਕ ਨਹੀਂ।
ਅਸੀਂ ਤਾਂ ਮਰੇ ਮਰਾਏ ਬਣ ਜਾਂਦੇ ਜੋ ਬਣੇਗਾ, ਅਸੀਂ ਤਾਂ ਮਰੇ ਮਰਾਏ ਆ।
ਚਲੋ ਠੀਕ ਹੈ।
ਹਾਂ।
ਇੱਕ ਨਾ ਤੁਹਾਡੇ ਬਾਰੇ ਪ੍ਰੈਸ ਕਾਨਫਰੰਸ ਹੋਈ ਸੀਗੀ।
ਹਾਂਜੀ ਹਾਂਜੀ।
ਉਹ ਜ਼ਮੀਨ ਵਾਲੇ ਮਾਮਲੇ 'ਚ ਉਹ ਕੀ ਮਾਮਲਾ, ਤੁਹਾਡੇ ਤੇ ਦੋਸ਼ ਲਾਏ ਨੇ ਵੀ ਧੋਖੇ ਨਾਲ ਰਜਿਸਟਰੀ ਕਰਾਈ ਆ, ਤੁਹਾਡਾ ਪੱਖ ਲੈਣਾ ਸੀਗਾ।
ਇਹ ਜਿਹੜੇ ਮਾਲਕ ਤੀਵੀਂ ਹੈ ਨਾ ਜੀ, ਇਹ ਜਿਹੜਾ ਬੰਦਾ ਅਮਲੀ ਹੈ।
ਓਕੇ।
ਨਸ਼ੇ ਦਾ ਵਪਾਰ ਕਰਦਾ ਜੀ, ਪਹਿਲੀ ਗੱਲ। ਹੁਣ ਰਹੀ ਜੀ ਜ਼ਮੀਨ ਦੀ ਗੱਲ, 4 ਮਹੀਨੇ ਪਹਿਲਾਂ ਇਹਨਾਂ ਨੇ ਕਿਸੇ ਨੂੰ ਅਟਾਰਨੀ ਕਰਾਈ ਸੀ, ਅਟਾਰਨੀ ਵਾਲੇ ਨੇ ਮੈਨੂੰ ਰਜਿਸਟਰੀ ਕਰਾਈ।
ਠੀਕ ਹੈ।
ਬਾਈ ਅਕਾਊਂਟ ਪੇਮੈਂਟ ਗਈ ਹੋਈ ਹੈ ਜੀ ਸਾਰੀ। ਉਸ ਤੋਂ ਬਾਅਦ ਇਹਨਾਂ ਦਾ ਲੋਨ ਖੜਾ ਸੀਗਾ ਜੀ ਇੱਕ।
ਅੱਛਾ ਜੀ।
ਉਹ ਲੋਨ ਅਸੀਂ ਭਰਿਆ ਤਾਂ ਹੀ ਰਜਿਸਟਰੀ ਹੁੰਦੀ ਹੈ ਨਾ ਜੀ, ਬਿਨਾਂ ਲੋਨ ਤੋਂ ਰਜਿਸਟਰੀ ਹੁੰਦੀ ਨਹੀਂ। ਲੋਨ ਭਰ ਕੇ ਰਜਿਸਟਰੀ ਹੋਈ ਹੈ ਜੀ। ਫਿਰ ਉਸ ਤੋਂ ਬਾਅਦ ਆਂਟੀ ਜਿਹੜੀ ਬਲਜੀਤ ਕੌਰ ਹੈ, ਇਹ ਮੈਨੂੰ ਪਤਾ ਲੱਗਿਆ ਵੀ ਮੋਟਰ ਐ ਸਿੱਧੀ ਨਹੀਂ ਨਾਮ ਹੁੰਦੀ, ਐਫੀਡੇਵਿਟ ਲੈਣਾ ਪੈਂਦਾ। ਅਟਾਰਨੀ ਤੋਂ 1.5 ਮਹੀਨੇ ਬਾਅਦ ਜੀ ਇਹਨਾਂ ਨੇ ਮੈਨੂੰ ਮੋਟਰ ਜਾ ਕੇ ਸਹਿਮਤੀ ਦਿੱਤੀ ਜੀ, ਐਫੀਡੇਵਿਟ ਦੇ ਕੇ ਆਏ ਆ।
ਓਕੇ।
ਠੀਕ ਹੈ ਜੀ। ਹੁਣ ਕੀ ਹੋਇਆ ਜੀ, ਇਹਦਾ ਘਰ ਵਾਲਾ, ਇਹਨੂੰ ਪਤਾ, ਪਹਿਲਾਂ ਪਤਾ ਕਰੋ ਜੀ ਇੱਥੇ ਆ ਕੇ ਸਾਡੇ ਵੀ ਇਹਦਾ ਘਰ ਵਾਲਾ ਕੌਣ ਹੈ, ਕਰੈਕਟਰ ਵਾਈਜ਼ ਕੀ ਹੈ। ਪਹਿਲਾਂ ਵੀ ਇਹਨਾਂ ਤੇ ਦਰਖਾਸਤਾਂ ਚੱਲਦੀਆਂ।
ਚਲੋ ਉਹ ਤਾਂ ਪਰਸਨਲ ਮੈਟਰ, ਆਪਾਂ ਉਹ ਤੇ ਨਹੀਂ ਜਾਣਾ। ਮੈਂ ਤਾਂ ਇੱਕ ਦੋ ਪੁਆਇੰਟ ਜਿਹੜੇ ਉਹ ਦੱਸ ਦੋ ਵੀ ਇੱਕ ਤਾਂ ਇਹ ਕਹਿੰਦੇ ਵੀ ਸਾਨੂੰ ਪੇਮੈਂਟ 33-34 ਲੱਖ ਪਾਈ ਹੈ, ਜਦ ਕਿ 75 ਲੱਖ ਦੀ ਜ਼ਮੀਨ ਸੀ। ਚਲੋ
ਨਾ ਜੀ, ਪੇਮੈਂਟ ਆਪਣੇ ਤਾਂ ਪੂਰੀ ਗਈ ਹੋਈ ਹੈ ਜੀ ਬਾਈ ਅਕਾਊਂਟ।
ਕੁਛ ਬਾਈ ਹੈਂਡ ਗਈ ਆ, ਕੁਝ ਬਾਈ ਅਕਾਊਂਟ ਗਈ ਹੈ। ਬਾਈ ਹੈਂਡ ਵੀ ਗਈ ਹੈ?
ਮੇਰੇ ਨਾ ਜੀ ਨਾ, 1 ਰੁਪਿਆ ਵੀ ਬਾਈ ਅਕਾਊਂਟ ਨਹੀਂ ਗਿਆ ਜੀ।
ਉਹ ਕਹਿੰਦੇ ਇਹਨਾਂ ਤਾਂ ਰੇਟ ਨਹੀਂ ਫਿਰ 34 ਲੱਖ ਦਾ ਤਾਂ।
ਭਾਜੀ ਮੇਰੇ ਤਾਂ ਪੂਰੇ ਪੈਸੇ ਗਏ ਹੋਏ ਆ ਜੀ ਸਾਰੇ
ਜਿੰਨੇ ਹੈਗੇ ਆ। ਦੂਸਰੀ ਗੱਲ ਕਹਿੰਦੇ ਪਾਵਰ ਆਫ ਅਟਾਰਨੀ ਜਿਹੜੀ ਕਰਵਾਈ ਧੋਖੇ ਨਾਲ ਕਰਵਾ ਲਈ ਕਿਸੇ ਬੰਦੇ ਦੇ ਨਾਂ ਤੇ, ਵੀ ਇੰਨਾ ਵਿਸ਼ਵਾਸ ਬਣ ਗਿਆ, ਜੋ ਕਹਿੰਦੇ ਸੀ ਅਸੀਂ ਸਾਈਨ ਕਰ ਦਿੰਦੇ ਸੀ ਕਹਿੰਦੇ।
ਨਹੀਂ ਜੀ ਨਹੀਂ, ਇਹ ਹੁਣ 2-3 ਵਾਰੀ ਬਿਆਨ ਚੇਂਜ ਕਰ ਗਏ ਪੁਲਿਸ ਕੋਲ ਵੀ।
ਅੱਛਾ ਜੀ।
ਮੈਂ ਮਾਣਯੋਗ ਅਦਾਲਤ ਕੋਲ ਮੂਵ ਕਰ ਗਿਆ, ਮਾਣਯੋਗ ਅਦਾਲਤ ਨੇ ਮੇਰੇ ਹੱਕ 'ਚ ਰਿਟ ਪਾਈ ਸੀ, ਮੈਂ ਇਹਨਾਂ ਦੇ ਖਿਲਾਫ, ਉਹ 'ਚ ਮੇਰੇ ਹੱਕ 'ਚ ਫੈਸਲਾ ਹੋਇਆ।
ਲੋਕਲ ਕੋਰਟ 'ਚ ਪਟਿਆਲੇ?
ਨਹੀਂ ਜੀ ਨਹੀਂ, ਹਾਈ ਕੋਰਟ।
ਹਾਈ ਕੋਰਟ 'ਚ ਕੇਸ ਪੈ ਗਿਆ ਸੀਗਾ।
ਹਾਂ ਜੀ, ਮੈਂ ਪਾਇਆ ਇਹਨਾਂ ਦੇ ਖਿਲਾਫ ਤੇ ਮੈਂ ਇੱਕ ਦਰਖਾਸਤ ਦਿੱਤੀ SSP ਸਾਹਿਬ ਨੂੰ।
ਓਕੇ। ਹਾਈ ਕੋਰਟ ਦੇ ਵਿੱਚ ਕੀ ਆਇਆ ਡਿਸੀਜਨ ਲੇਟੈਸਟ?
ਹਾਈ ਕੋਰਟ ਨੇ ਤਾਂ ਜੀ ਮੈਨੂੰ ਪ੍ਰੋਟੈਕਸ਼ਨ ਦਿੱਤੀ ਹੈ ਤੇ ਪੁਲਿਸ ਨੂੰ ਇਨਕੁਆਇਰੀ ਕਰਨ ਦੇ ਆਦੇਸ਼ ਦਿੱਤੇ ਜੀ।
ਓਕੇ, ਇਨਕੁਆਇਰੀ ਹਜੇ ਚੱਲ ਰਹੀ ਹੈ ਪੁਲਿਸ ਵੱਲੋਂ ਹੈ?
ਹਾਂ ਜੀ, ਇਨਕੁਆਇਰੀ ਚੱਲ ਰਹੀ ਹੈ, ਇਹ ਪੇਸ਼ ਨਹੀਂ ਹੋ ਰਹੇ ਹੈਗੇ ਉੱਥੇ।
ਠੀਕ ਹੈ। ਇਹਦਾ ਮਤਲਬ ਇਹ ਤੁਹਾਡੇ ਤੇ ਝੂਠੇ ਇਲਜ਼ਾਮ ਲਾ ਰਿਹਾ, ਤੁਹਾਡਾ ਇਹ ਕਹਿਣਾ, ਤੇ ਨਾਲ MLA ਸਾਹਿਬ ਨੂੰ ਬਦਨਾਮ ਕਰਦਾ ਕਹਿੰਦੇ ਉਹ ਵੀ।
ਹੁਣ MLA, ਹੁਣ ਮੈਂ ਦੱਸਦਾ ਜੀ, MLA ਨੇ ਮੈਨੂੰ ਕੋਠੀ ਬੁਲਾਇਆ ਸੀਗਾ। ਇਹਨਾਂ ਨੇ ਮੈਨੂੰ ਥ੍ਰੈਟ ਕੀਤਾ ਸੀ, MLA ਦਾ ਫੁੱਫੜ ਆ, ਉਹ ਜ਼ਮੀਨ ਲੈਣ ਨੂੰ ਫਿਰਦਾ ਸੀਗਾ।
ਅੱਛਾ ਜੀ।
ਠੀਕ ਹੈ, ਚਲੋ MLA ਸਾਹਿਬ ਨੇ ਮੈਨੂੰ ਕਿਹਾ ਵੀ ਤੂੰ ਵਾਪਸ ਕਰ ਜੇ, ਕਿਆ ਮੈਟਰ ਹੈ। ਉਹਨਾਂ ਨੇ ਸਾਰਾ ਸੁਣ ਕੇ SSP ਨੂੰ ਫੋਨ ਕਰਤਾ ਵੀ ਜੋ ਸਹੀ ਹੈ ਪਾਣੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰੋ।
ਅੱਛਾ।
ਫਿਰ ਮੈਂ SSP ਸਾਹਿਬ ਕੋਲੇ ਦਰਖਾਸਤ ਪਾਈ, ਉਹ ਮੇਰੀ ਦਰਖਾਸਤ ਆ ਗਈ ਹੈ, ਇਹ ਆ ਨਹੀਂ ਰਹੇ। ਮੈਂ ਦੋ ਵਾਰੀ ਜਾਇਆ। ਐਕਚੁਅਲੀ ਮੇਰਾ ਨਾ ਭਾਜੀ ਗਿਰ ਕੇ ਪੈਰ ਹੋ ਗਿਆ ਫ੍ਰੈਕਚਰ।
ਕਿ ਤੁਸੀਂ ਬੈਠ ਕੇ ਦੁਬਾਰੇ ਸਮਝੌਤਾ ਕਰਨ ਨੂੰ ਚਾਹੁੰਦੇ ਹੋ, ਮਤਲਬ ਵੀ ਹੋ ਜੇ ਸੈਟਿੰਗ ਜੋ ਵੀ ਹੈ?
ਨਹੀਂ ਜੀ, ਮੈਂ ਸਮਝੌਤਾ ਕਿਉਂ ਕਰਾਂਗਾ? ਮੈਂ ਪ੍ਰਾਪਰਟੀ ਲਈ ਹੈ ਜੀ, ਮੈਂ ਕਿਉਂ ਸਮਝੌਤਾ ਕਰਾਂਗਾ?
ਓਕੇ।
ਹਾਂ, ਮੇਰੇ
MLA ਸਾਹਿਬ ਤਾਂ ਕਹਿੰਦੇ ਸੀ ਛੱਡ ਦਿਓ, ਤੁਸੀਂ ਕਹਿ ਰਹੇ ਹੋ ਨਹੀਂ ਛੱਡਣੀ।
ਨਾ ਜੀ ਨਾ, ਮੈਂ ਕਿਉਂ ਛੱਡਾਂਗਾ ਜੀ?
ਠੀਕ ਹੈ।
ਮੈਂ ਇਹ MLA ਸਾਹਿਬ ਨੇ ਨਹੀਂ ਕਿਹਾ, ਇਹ ਇਹਨਾਂ ਨੇ ਕਿਹਾ।
ਕੀ ਕਹਿੰਦੇ MLA ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਸੀ, ਜਲੰਧਰ ਗਏ ਆ ਜਦੋਂ।
ਜੀ ਕਹਿੰਦੇ 30 ਲੱਖ ਰੁਪਏ ਲੈ ਲੈ ਹੋਰ ਉੱਪਰ ਪ੍ਰੋਫਿਟ ਤੇ ਛੱਡ ਦੇ।
ਅੱਛਾ ਜੀ।
ਮੈਂ ਕਿਉਂ ਛੱਡਾਂ ਜੀ, ਦੱਸੋ? 6 ਮਹੀਨੇ 4 ਮਹੀਨੇ ਹੋ ਗਏ ਜੀ ਜ਼ਮੀਨ ਲਈ ਨੂੰ।
ਹੁਣ ਤਾਂ ਰੇਟ ਵੀ ਕਾਫੀ ਮਹਿੰਗੇ ਹੋ ਗਏ ਪਹਿਲਾਂ ਦੇ ਮੁਕਾਬਲੇ।
ਇਹੀ ਤਾਂ ਚੱਕਰ ਪੈ ਗਿਆ ਭਾਜੀ।
ਠੀਕ ਹੈ।
ਪ੍ਰੋਬਲਮ ਇਹੀ ਹੈ। ਇਹਦਾ ਘਰ ਵਾਲਾ, ਹੁਣ ਗੱਲ ਸੁਣੋ ਜੀ, ਇੱਥੇ ਪਤਾ ਕਰੋ, ਚਾਰ ਦਰਖਾਸਤਾਂ ਚੱਲਦੀਆਂ, ਨਸ਼ਾ ਵੇਚਦਾ, ਠੀਕ ਹੈ, ਗਾਤਰਾ ਪਾ ਕੇ ਰੋਜ਼ ਹਾਤੇ ਤੇ ਬੈਠਾ ਹੁੰਦਾ, ਸਾਡੇ ਕੋਲ ਸਾਰੇ ਵੀਡੀਓ ਪ੍ਰੂਫ ਸਾਰਾ ਕੁਝ ਹੈਗਾ ਜੀ।
ਠੀਕ ਹੈ, ਇੱਕ ਦੋ ਵੀਡੀਓ ਭੇਜ ਦਿਓ, ਫਿਰ ਦੇਖ ਲਾਂਗੇ।
ਹਾਂ, ਮੈਂ ਨਾ ਜੀ ਨਾ, ਮੈਂ ਹੁਣ ਮੈਂ ਵੀ ਪ੍ਰੈਸ ਕਾਨਫਰੰਸ ਕਰਾਂਗਾ, ਮੈਂ ਸਾਰਾ ਕੁਝ ਦਿਖਾਊਂਗਾ।
ਉਦੋਂ ਕਰ ਲਾਂਗੇ, ਚਲੋ ਠੀਕ।